ਗੁਰੂ ਨਗਰੀ Amritsar ਤੇ ਹੁਣ ਕੈਮਰਿਆਂ ਦੇ ਜ਼ਰੀਏ ਨਜ਼ਰ ਰੱਖੇ ਰੱਖੀ ਜਾਏਗੀ। ਹਾਲਾਂਕਿ ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਛੱਬੀ ਤਰੀਕ ਤੋਂ E-challan ਦੀ ਸਰਵਿਸ ਵੀ ਸ਼ੁਰੂ ਹੋਣ ਜਾ ਰਹੀ ਹੈ। ਸੋ Amritsar ਸ਼ਹਿਰ ਦੇ ਉਸ ਕਮਰੇ ਦੇ ਵਿੱਚ ਅਸੀਂ ਮੌਜੂਦ ਹਾਂ ਜਿੱਥੇ ਸੈਟਅਪ ਲਗਾਇਆ ਗਿਆ ਤੇ Amritsar ਸ਼ਹਿਰ ਦੇ ਹਰ ਚੌਂਕ ਚੌਰਾਹੇ ਤੇ ਸੀਸੀਟੀਵੀ ਕੈਮਰਿਆਂ ਦੇ ਜ਼ਰੀਏ ਨਜ਼ਰ ਰੱਖੀ ਜਾ ਰਹੀ ਹੈ। ਸੋ Amritsar ਦੇ ਜਿਹੜੇ ਕਮਿਸ਼ਨਰ ਹੈ ਨਗਰ ਨਿਗਮ ਦੇ, ਸਾਡੇ ਨਾਲ ਮੌਜੂਦ ਹੈ। ਸਰ, ਸਭ ਤੋਂ ਪਹਿਲਾਂ ਕੈਮਰਿਆਂ ਦੇ ਜ਼ਰੀਏ ਹੁਣ ਨਜ਼ਰ ਰੱਖੀ ਜਾਏਗੀ, ਇਸ ਦੇ ਨਾਲ ਕੀ ਲੱਗਦਾ ਕਿ ਕੀ ਫਾਇਦਾ ਹੋਏਗਾ?
ਇਹਦੇ ਨਾਲ ਸਾਡੇ ਚਾਰ ਮੇਨ ਪ੍ਰੋਬਲਮਸ ਜਿਹੜੀਆਂ ਰਿਜ਼ੋਲਵ ਹੋਣਗੀਆਂ। ਜੇ ਪੁਲਿਸ ਦੇ ਐਂਗਲ ਤੋਂ ਦੇਖੀਏ ਤਾਂ ਉਹਨਾਂ ਦੇ ਟ੍ਰੈਫਿਕ ਆਫੈਂਸਸ ਤੇ ਕ੍ਰਾਈਮ ਜਿਹੜਾ ਉਹ ਇੱਥੋਂ ਸਾਰਾ ਟਰੇਸ ਆਊਟ ਹੋਏਗਾ ਤੇ E-ਚਲਾਨਿੰਗ ਸ਼ੁਰੂ ਹੋਏਗੀ। ਜੇ ਕਾਰਪੋਰੇਸ਼ਨ ਦੇ ਐਸਪੈਕਟ ਤੋਂ ਦੱਸੀਏ ਦੇਖੀਏ ਤਾਂ ਇਨਕਰੋਚਮੈਂਟਸ, ਇਲੀਗਲ ਐਡਵਰਟਾਈਜ਼ਮੈਂਟਸ, ਇਲੀਗਲ ਹੋਰਡਿੰਗਸ ਜਾਂ ਕੋਈ ਇਹੋ ਜਿਹੀ ਗਤੀਵਿਧੀ ਜਿਹੜੀ ਕਿ ਇਹਦੇ ਮਿਊਨਿਸਪਲ ਕਾਰਪੋਰੇਸ਼ਨ ਦੇ ਰੂਲਸ ਦੇ ਅਗੇਂਸਟ ਹੈ, ਉਹ ਇੱਥੋਂ ਅਸੀਂ ਉਹਨੂੰ ਟਰੈਕ ਤੇ ਟਰੇਸ ਕਰ ਪਾਵਾਂਗੇ।
ਸਰ, E-challan ਦੀ ਸਰਵਿਸ ਵੀ ਸ਼ੁਰੂ ਹੋਣ ਜਾ ਰਹੀ ਹੈ, ਉਸ ਦੇ ਲਈ ਹਰ ਚੌਂਕ ਚੌਰਾਹੇ ਤੇ ਨਜ਼ਰ ਰੱਖੀ ਜਾਏਗੀ ਸੀਸੀਟੀਵੀ ਕੈਮਰੇ ਦੇ ਜ਼ਰੀਏ, ਕਿਉਂਕਿ Amritsar ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਬਹੁਤ ਲੋਕ ਹੈ, ਲੇਕਿਨ ਹੁਣ ਉਸ ਦਾ ਫਾਇਦਾ ਮਿਲੇਗਾ। ਕਿੰਨੀ ਟੀਮ ਤਾਇਨਾਤ ਕੀਤੀ ਗਈ ਹੈ ਤੇ ਕੀ ਚੌਵੀ ਘੰਟੇ ਸਾਰੇ ਚੌਂਕ ਚੌਰਾਹਿਆਂ ਤੇ ਨਜ਼ਰ ਰੱਖੀ?
ਇਹ ਚੌਵੀ ਘੰਟੇ ਇਹਦੀ ਚੌਵੀ ਬਾਈ ਸੱਤ ਮੋਨੀਟਰਿੰਗ ਹੋਏਗੀ ਤੇ ਇਹ Amritsar ਪੁਲਿਸ ਤੇ ਕਾਰਪੋਰੇਸ਼ਨ ਦੀ ਕੰਬਾਈਨਡ ਟੀਮ ਹੈ ਅਰਾਊਂਡ ਤੀਹ ਬੰਦਿਆਂ ਦੇ, ਜਿਹੜਾ ਇਸ ਨੂੰ ਚੌਵੀ ਬਾਈ ਸੱਤ ਮੋਨੀਟਰ ਕਰ ਰਹੀ ਹੈ।
Amritsar ਸ਼ਹਿਰ ਦੇ ਵਿੱਚ ਕਿੰਨੇ ਟੋਟਲ ਕੈਮਰੇ ਲਗਾਏ ਗਏ ਹੈ? ਕੀ ਲੱਗਦਾ ਹੈ ਕਿ ਜਿੰਨੇ ਵੀ ਕੈਮਰੇ ਲਗਾਏ ਗਏ ਹੈ ਇਸ ਦੇ ਨਾਲ ਸਾਰੇ ਚੌਂਕ ਚੌਰਾਹਿਆਂ ਤੇ ਨਜ਼ਰ ਪੂਰੀ ਤਰ੍ਹਾਂ ਰੱਖੀ ਜਾਏਗੀ? ਕਿਉਂਕਿ Amritsar ਸ਼ਹਿਰ ਬਹੁਤ ਵੱਡਾ ਵਾ, ਕਰੀਬ ਛੱਬੀ ਤੋਂ ਤੀਹ ਕਿਲੋਮੀਟਰ ਦੇ ਦਾਇਰੇ 'ਚ ਚਾਰੋਂ ਪਾਸੇ ਫੈਲਿਆ ਹੈ।
ਫਿਲਹਾਲ ਇਹ ਗਿਆਰਾਂ ਸੌ ਚੌਦਾਂ ਕੈਮਰਿਆਂ ਨਾਲ ਇਹਨੂੰ ਅਸੀਂ ਇੰਪਲੀਮੈਂਟ ਕੀਤਾ ਹੈ। ਹਾਂ, ਜੇ ਲੋੜ ਪਏਗੀ ਜਾਂ ਕਿਤੇ ਲੱਗੇਗਾ ਸਾਨੂੰ ਕੋਈ ਬਲਾਈਂਡ ਸਪੌਟ ਬਚੇ ਨੇ ਤਾਂ ਉਹ ਇਹਦੇ ਚ ਐਡ ਕਰ ਲਏ ਜਾਣਗੇ।
ਤੇ ਸਰ, ਸਿਰਫ ਨਗਰ ਨਿਗਮ ਦੀ ਹੀ ਟੀਮ ਜਾਂ ਪੰਜਾਬ ਪੁਲਿਸ ਦਾ ਜਵਾਨ ਵੀ ਇਸ ਜਗ੍ਹਾ ਤੇ ਤਾਇਨਾਤ ਕੀਤੇ ਜਾਣਗੇ ਤੇ ਹੁਣ ਤੋਂ ਸ਼ੁਰੂਆਤ ਹੋ ਚੁੱਕੀ ਹੈ ਇਸ ਦੀ?
ਇਹ ਦੋ ਏਰੀਆਜ਼ ਵਿੱਚ ਡਿਵਾਈਡਡ ਹੈ ਜੀ। ਇੱਧਰਲਾ ਏਰੀਆ ਜਿਹੜਾ ਹੈ ਕਾਰਪੋਰੇਸ਼ਨ ਕੰਟਰੋਲ ਕਰ ਰਹੀ ਹੈ ਤੇ ਇਹਦੇ ਨਾਲ ਇੱਕ ਹੋਰ ਹਾਲ ਹੈ ਪੈਰਲਲ, ਉਹ Amritsar ਪੁਲਿਸ ਕੰਟਰੋਲ ਕਰ ਰਹੀ ਹੈ। ਸੋ ਉਹਨੂੰ Amritsar ਪੁਲਿਸ ਆਪਣੇ ਤਰੀਕੇ ਨਾਲ ਮੋਨੀਟਰ ਕਰਦੀ ਹੈ ਔਰ ਲਾਈਵ ਫੀਡ ਉੱਥੇ ਵੀ ਆ ਰਹੀ ਹੈ ਤੇ ਇੱਥੇ ਵੀ ਆ ਰਹੀ ਹੈ।
ਸਰ, ਛੱਬੀ ਤਰੀਕ ਤੋਂ E-challan ਦੀ ਜਿਹੜੀ ਸੁਵਿਧਾ ਚਾਲੂ ਹੋਣ ਜਾ ਰਹੀ ਹੈ, ਕੀ ਲੱਗਦਾ ਹੈ ਕਿ ਇਸ ਦੇ ਨਾਲ ਕਿੰਨਾ ਕੁ ਫਾਇਦਾ ਮਿਲੇਗਾ?
ਛੱਬੀ ਤਰੀਕ ਤੋਂ ਅਜੇ Amritsar ਨਹੀਂ ਸ਼ੁਰੂ ਹੋ ਪਾਏਗਾ, ਇਹਨੂੰ ਅਜੇ ਅੱਠ ਤੋਂ ਦਸ ਦਿਨ ਹੋਰ ਲੱਗਣਗੇ ਕਿਉਂਕਿ ਫਾਈਨਲ ਫੇਜ਼ਸ ਤੇ ਚੱਲ ਰਹੀ ਹੈ ਇਹਦੀ ਇੰਟੀਗ੍ਰੇਸ਼ਨ ਸਾਰੇ ਸੌਫਟਵੇਅਰਸ ਦੀ। ਬਟ ਇੱਕ ਵਾਰ ਜਦੋਂ ਇਹ ਸ਼ੁਰੂ ਹੋ ਜਾਂਦਾ ਹੈ ਤੇ ਆਮ ਵੈਰੀ ਸ਼ੋਰ ਕਿ ਇਹ ਇੱਕ ਅਵੇਅਰਨੈਸ ਆਏਗੀ Amritsar ਦੇ ਸ਼ਹਿਰ ਵਾਸੀਆਂ ਵਿੱਚ, ਤੋਂ ਆਪਣੇ ਆਪ ਹੀ ਜਿਹੜੇ ਟ੍ਰੈਫਿਕ ਰੂਲਸ ਹੈ ਉਹ ਓਬੇ ਕਰਨਾ ਸ਼ੁਰੂ ਕਰ ਦੇਣਗੇ।
ਸਰ, ਆਖਰੀ ਸਵਾਲ, ਕਿੰਨੇ ਕਰੋੜ ਦਾ ਇਹ ਪ੍ਰੋਜੈਕਟ ਸੀ ਤੇ ਕਦੋਂ ਇਸ ਦੀ ਸ਼ੁਰੂਆਤ, ਕਿਉਂਕਿ ਸੀਸੀਟੀਵੀ ਕੈਮਰੇ ਪਹਿਲਾਂ ਲੱਗ ਚੁੱਕੇ ਆ ਜਾਂ ਹੁਣ ਲੱਗੇ ਆ, ਕਦੋਂ ਦੀ ਇਸ ਦੀ ਸ਼ੁਰੂਆਤ ਹੋਈ?
ਇਹ ਇਕਾਨਵੇਂ ਕਰੋੜ ਦਾ ਪ੍ਰੋਜੈਕਟ ਸੀ ਤੇ ਬਿਲਕੁਲ ਹੀ ਟੋਟਲ ਇਨਸੈਪਸ਼ਨ ਇਹਦੀ ਹੋਈ ਸੀ। ਸਾਰੇ ਕੈਮਰੇਜ਼ ਜਿਹੜੇ ਆ ਉਹ ਨਿਊ ਨੇ ਤੇ ਲੇਟੈਸਟ ਨੇ ਤੇ ਅਪਡੇਟਡ ਨੇ ਤੇ ਦੋ ਸਾਲ ਵਿੱਚ ਇਹ ਪ੍ਰੋਜੈਕਟ ਤਿਆਰ ਹੋਇਆ।
ਸੋ ਇਕਾਨਵੇਂ ਕਰੋੜ ਦਾ ਇਹ ਪ੍ਰੋਜੈਕਟ ਸੀ ਜਿਹੜਾ ਦੋ ਸਾਲ ਦੇ ਵਿੱਚ ਤਿਆਰ ਹੋਇਆ ਵਾ। ਸੋ ਲੋਕ ਲੋਕ ਜਿਹੜੇ ਕਾਨੂੰਨ ਨਿਯਮਾਂ ਦੀ ਉਲੰਘਣਾ ਕਰਦੇ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਲਈ ਹੁਣ ਖਾਸ ਸੀਸੀਟੀਵੀ ਕੈਮਰਿਆਂ ਜ਼ਰੀਏ ਉਹਨਾਂ ਤੇ ਨਜ਼ਰ ਰੱਖੀ ਜਾਏਗੀ। ਅਮਿਤ ਸ਼ਰਮਾ, Punjab Tak, Amritsar.